ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਅੱਜ 8 ਮਾਰਚ 2025 ਨੂੰ ਦੁਪਹਿਰੇ 1 ਵਜੇ ਸਤਲੁਜ ਦਰਿਆ ਵਿੱਚ ਰੋਪੜ ਹੈੱਡ ਵਰਕਸ ਤੋਂ ਪਾਣੀ ਦੀ ਤਾਜ਼ਾ ਪੋਜੀਸ਼ਨ ਦਿਖਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਗੇਟ ਬੰਦ ਪਏ ਨੇ ਜਿੱਧਰ ਨੂੰ ਪਾਣੀ ਜਾਣਾ ਆ। ਇੱਕ ਗੇਟ ਹਲਕਾ ਜਿਹਾ ਖੁੱਲਾ, ਇਹ ਰੋਪੜ ਵਾਲੀ ਸਾਈਡ ਤੋਂ ਮੈਂ ਦਿਖਾ ਰਿਹਾ। ਅੱਗੇ ਜਿੱਧਰ ਨੂੰ ਪਾਣੀ ਰੋਪੜ ਹੈੱਡ ਵਰਕਸ ਤੋਂ ਜਾ ਰਿਹਾ, ਇਹ ਇੱਕ ਗੇਟ ਹਲਕਾ ਜਿਹਾ ਖੋਲ੍ਹਿਆ ਹੋਇਆ, ਕੁਝ ਪਰਸੈਂਟ ਹੀ, ਪੂਰਾ ਨਹੀਂ ਖੁੱਲ੍ਹਾ ਇਹ। ਸਾਹਮਣੇ ਦੇਖ ਸਕਦੇ ਹੋ ਦਰਿਆ ਦੇ ਵਿੱਚ ਪਾਣੀ ਦੀ ਪੋਜੀਸ਼ਨ। ਇਹ ਹੈ ਜੀ ਰੋਪੜ ਹੈੱਡ ਵਰਕਸ ਤੋਂ ਜੋ ਅੱਗੇ ਪਾਣੀ ਛੱਡਿਆ ਗਿਆ ਆ। ਬਾਕੀ ਟੋਟਲੀ ਗੇਟ ਤੁਸੀਂ ਦੇਖ ਸਕਦੇ ਹੋ ਬੰਦ ਪਏ ਨੇ। ਬਾਕੀ ਮੈਂ ਇੱਧਰਲੇ ਅਗਲੇ ਸਿਰੇ ਤੇ ਜਾ ਕੇ ਵੀ ਦਿਖਾਉਣਾ, ਅਗਲੇ ਸਿਰੇ ਤੋਂ ਪੋਜੀਸ਼ਨ ਦਿਖਾਉਣਾ। ਇਹ ਦੇਖੋ, ਹੁਣ ਮੈਂ ਅਗਲੇ ਸਿਰੇ ਤੇ ਪਹੁੰਚ ਗਿਆ। ਸਾਹਮਣੇ ਟੋਟਲੀ ਗੇਟ ਬੰਦ ਨੇ। ਆ ਇੱਥੇ ਇਹ ਵੀ ਕੁਝ ਪਰਸੈਂਟ ਹੀ ਇੱਕ ਗੇਟ ਖੋਲ੍ਹਿਆ ਹੋਇਆ, ਬਹੁਤ ਹਲਕਾ ਜਿਹਾ, ਬਹੁਤ ਘੱਟ ਪਾਣੀ ਆ ਰਿਹਾ ਇੱਥੋਂ ਵੀ। ਇਹ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ। ਇਹ ਦੇਖ ਸਕਦੇ ਹੋ ਸਤਲੁਜ ਦਰਿਆ ਦੇ ਵਿੱਚ ਪਾਣੀ ਦੀ ਸਥਿਤੀ, ਕਿੰਨਾ ਪਾਣੀ ਅੱਗੇ ਛੱਡਿਆ ਹੋਇਆ। ਇਹ ਦੇਖੋ ਜੀ, ਬਹੁਤ ਹੀ ਘੱਟ ਮਾਤਰਾ ਦੇ ਵਿੱਚ ਇਸ ਗੇਟ ਤੋਂ ਵੀ ਪਾਣੀ ਆ ਰਿਹਾ। ਟੋਟਲ ਦੋ ਗੇਟ ਖੋਲ੍ਹੇ ਹੋਏ ਨੇ ਥੋੜ੍ਹੇ ਥੋੜ੍ਹੇ, ਕੁਝ ਕੁ ਪਰਸੈਂਟ ਹੀ। ਇੱਧਰ ਸਾਰੇ ਗੇਟ ਅੱਗੇ ਬੰਦ ਪਏ ਨੇ। ਇਹ ਹੈ ਜੀ ਰੋਪੜ ਹੈੱਡ ਵਰਕਸ ਤੋਂ। ਇਹ ਜੋ ਬਲਾਚੌਰ ਵਾਲੀ ਸਾਈਡ ਤੇ ਛੋਟੇ ਚਾਰ ਗੇਟ ਨੇ, ਇਹ ਵੀ ਬੰਦ ਪਏ ਨੇ। ਇਹ ਦੇਖੋ ਪਾਣੀ ਦਾ ਲੈਵਲ ਪਹਿਲੇ 2-3 ਇੰਚ ਡਾਊਨ ਸੀ। ਇਹ ਨੇ ਜੀ ਰੋਪੜ ਵਾਲੀ ਸਾਈਡ ਦੇ ਛੋਟੇ ਗੇਟ। ਇਹ ਆਮ ਤੌਰ ਤੇ ਬੰਦ ਹੀ ਹੁੰਦੇ ਨੇ, ਅੱਜ ਵੀ ਬੰਦ ਪਏ ਨੇ। ਇਹ ਸਰਹਿੰਦ ਨਹਿਰ ਵਾਲੀ ਸਾਈਡ ਤੇ, ਰੋਪੜ ਸਾਈਡ ਤੇ ਜੋ ਛੋਟੇ ਗੇਟ ਨੇ। ਇਹ ਹੈ ਜੀ ਨਹਿਰ ਬਲਾਚੌਰ ਦੇ ਗੇਟ। ਇਹ ਇੱਕ ਗੇਟ ਥੋੜ੍ਹਾ ਜਿਹਾ ਖੋਲ੍ਹਿਆ ਹੋਇਆ, ਇਹ ਦੇਖ ਸਕਦੇ ਜਿੱਧਰੋਂ ਪਾਣੀ ਆਉਣਾ। ਇਹ ਗੇਟ ਇੱਕ ਆ ਖੋਲ੍ਹਿਆ ਹੋਇਆ, ਉੱਪਰ ਦੇਖੋ ਇਹ ਬੂਟੀ ਰੁੜ ਕੇ ਆਈ ਹੋਈ ਆ। ਗੇਟ ਥੋੜ੍ਹਾ ਖੁੱਲ੍ਹਾ, ਜੇ ਪੂਰਾ ਖੁੱਲ੍ਹਾ ਹੁੰਦਾ ਤੇ ਬੂਟੀ ਅੱਗੇ ਰੁੜ ਜਾਣੀ ਸੀ। ਇਹ ਗੇਟ ਜਿੱਧਰ ਨੂੰ ਪਾਣੀ ਜਾ ਰਿਹਾ ਦੇਖ ਸਕਦੇ ਹੋ, ਇੱਕ ਗੇਟ ਚੋਂ ਹਲਕਾ ਜਿਹਾ ਪਾਣੀ ਜਾ ਰਿਹਾ। ਇਹ ਹੈ ਜੀ ਨਹਿਰ ਬਲਾਚੌਰ, ਜਿਹਦਾ ਇੱਕ ਥੋੜ੍ਹਾ ਜਿਹਾ ਗੇਟ ਖੋਲ੍ਹਿਆ ਹੋਇਆ, ਦੂਸਰਾ ਗੇਟ ਬਿਲਕੁਲ ਬੰਦ ਆ। ਇਹ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਪੋਜੀਸ਼ਨ ਬਲਾਚੌਰ ਨਹਿਰ ਦੇ ਵਿੱਚ, ਇੰਨਾ ਪਾਣੀ ਜਾ ਰਿਹਾ ਜੀ ਅੱਗੇ।
ਇਹ ਹੈ ਜੀ Nehar Balachaur. ਇਹ ਦੇਖ ਸਕਦੇ ਹੋ ਤੁਸੀਂ ਪਾਣੀ ਜੋ ਮੇਨ ਗੇਟ ਆ, ਜੋ ਪਹਿਲੇ ਮੈਂ ਕੁਝ ਦਿਨ ਪਹਿਲੇ ਵੀਡੀਓ ਪਾਈ ਸੀ, ਸਿਰਫ 2 ਜਾਂ 3 ਇੰਚ ਡਾਊਨ ਸੀ ਪਾਣੀ, ਹੁਣ ਇਹ 2 1.75 ਫੁੱਟ ਦੇ ਕਰੀਬ ਡਾਊਨ ਆ ਪਾਣੀ। ਅੱਜ ਰੋਪੜ ਹੈੱਡ ਤੇ ਪਾਣੀ ਦੀ ਪੋਜੀਸ਼ਨ ਅੱਜ ਦੇਖ ਸਕਦੇ ਹੋ, ਤਾਜ਼ਾ ਪੋਜੀਸ਼ਨ। ਅੱਜ ਪਾਣੀ ਬਹੁਤ ਘੱਟ ਮਾਤਰਾ ਦੇ ਵਿੱਚ ਆ ਪਹਿਲੇ ਦੇ ਮੁਕਾਬਲੇ। ਪਹਿਲੇ ਇਹ ਸਿਰਫ 2-3 ਇੰਚ ਗੇਟਾਂ ਤੋਂ ਡਾਊਨ ਹੁੰਦਾ ਸੀ, ਪਰ ਅੱਜ 20-22 ਇੰਚ ਡਾਊਨ ਆ ਲੈਵਲ। ਪਾਣੀ ਘੱਟ ਆ ਪਹਿਲੇ ਦੇ ਮੁਕਾਬਲੇ ਹੈੱਡ ਵਰਕਸ ਤੇ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਜੋ ਰੋਪੜ ਹੈੱਡ ਤੋਂ ਤਾਜ਼ਾ ਸਥਿਤੀ ਆ, ਪਾਣੀ ਪਹਿਲੇ ਦੇ ਮੁਕਾਬਲੇ ਬਹੁਤ ਘੱਟ ਆ। ਇਹ ਹੈ ਜੀ ਰੋਪੜ ਹੈੱਡ ਵਰਕਸ ਤੇ ਜੋ ਕੰਟਰੋਲ ਕੀਤਾ ਗਿਆ ਪਾਣੀ। ਇਹ ਹੈ ਜੀ ਅੱਜ ਦੀ ਤਾਜ਼ਾ ਸਥਿਤੀ 8 ਮਾਰਚ ਦੀ। ਇਹ ਨਹਿਰ ਸਰਹਿੰਦ ਦੇ ਵਿੱਚ ਅੱਜ ਦੇਖੋ ਪਹਿਲੇ ਦੇ ਮੁਕਾਬਲੇ ਪਾਣੀ ਵੱਧ ਛੱਡਿਆ ਹੋਇਆ। ਕੁਝ ਦਿਨ ਪਹਿਲੇ ਮੈਂ ਵੀਡੀਓ ਪਾਈ, ਉਹਦੇ 6 ਗੇਟ ਬੰਦ ਸੀ 13 ਵਿੱਚੋਂ, ਲੇਕਿਨ ਅੱਜ ਇੱਕ ਗੇਟ ਹੀ ਬੰਦ ਆ, 12 ਗੇਟ ਖੁੱਲ੍ਹੇ ਨੇ। ਪਹਿਲੇ ਦੇ ਮੁਕਾਬਲੇ ਨਹਿਰ ਸਰਹਿੰਦ ਦੇ ਵਿੱਚ ਪਾਣੀ ਵੱਧ ਛੱਡਿਆ ਹੋਇਆ। ਗੇਟ ਪੂਰੇ ਤੇ ਨਹੀਂ ਖੁੱਲ੍ਹੇ, ਕੁਝ ਪਰਸੈਂਟ ਖੁੱਲ੍ਹੇ ਹੋਏ ਨੇ। ਇਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਨਹਿਰ ਸਰਹਿੰਦ ਦੇ ਗੇਟ। ਇਹ ਤੁਹਾਨੂੰ ਦਿਖਾਈ ਜੀ ਰੋਪੜ ਹੈੱਡ ਵਰਕਸ ਤੋਂ ਸਤਲੁਜ ਦਰਿਆ ਵਿੱਚ ਪਾਣੀ ਦੀ ਅੱਜ ਦੀ ਮੌਜੂਦਾ ਸਥਿਤੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।